ਆ The tribunal has also ਆ ਗਿਆ ਨਾ ਇੱਥੋਂ।
ਇਹ- ਇਹ order।
The tribunal, uh, tribunal has also dealt with the similar issue vide order dated uh, eight eight one nine on O A number so and so, Environment Protection Society registered, State of Punjab, and passed similar order. According M C L, GLADA and L I T may take remedial action on the accordance with the law. The application is disposed of. The copy of this order be forwarded to M C L, GLADA and L I T by email for compliance.
ਨਹੀਂ ਵੀਰ ਜੀ, ਆ ਇੱਥੋਂ ਪੜ੍ਹੀ ਆਪਾਂ ਆਰਡਰ।
ਨਹੀਂ ਨਹੀਂ ਅੱਗੇ ਚੱਲੋ ਨਾ।
ਇਹ ਹੈ।
ਨਹੀਂ।
ਅੱਗੇ ਚੱਲੋ। ਤੁਹਾਨੂੰ ਕਿਹਨਾਂ ਨੇ ਕਿਹਾ ਵੀ ਸਾਨੂੰ ਤੋੜੋ ਆ ਕੇ?
ਹਾਂਜੀ।
ਤੁਹਾਨੂੰ ਕਿਹਨੇ ਕਿਹਾ?
ਅਹ ਇਹਨਾਂ ਵੱਲੋਂ।
ਕਿੰਨਾ ਵੱਲੋਂ ਕਿਹਾ ਗਿਆ?
ਤੁਹਾਨੂੰ ਕਿਹਨੇ ਕਿਹਾ ਤੋੜੋ?
ਇੱਕ ਮਿੰਟ, ਇ- ਇੱਕ ਮਿੰਟ।
ਮੌਕੇ ਤੇ ਦਿਖਾਓ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਭੈਣ ਜੀ, ਇੱਕ ਮਿੰਟ, ਇੱਕ ਮਿੰਟ।
ਜੰਗਲਾਤ ਮਹਿਕਮੇ ਦੇ ਕਰਮਚਾਰੀਆਂ ਦੇ ਸਾਹਮਣੇ ਹੱਥ 'ਚ ਉਹਨਾਂ ਦੇ ਕਾਗਜ਼ ਫੜੀ ਫਟਾਫਟ ਅੰਗਰੇਜ਼ੀ ਪੜ੍ਹ ਰਹੇ ਇਹ ਹਨ ਲੁਧਿਆਣਾ ਵੈਸਟ ਦੇ ਵਿਧਾਇਕ ਗੁਰਪ੍ਰੀਤ ਗੋਗੀ, ਜਿਨ੍ਹਾਂ ਦੇ ਵੱਲੋਂ ਉਸ ਵੇਲੇ ਲਈਅਰ ਵੈਲੀ ਜਾ ਕੇ ਮਹਿਕਮੇ ਦੇ ਅਧਿਕਾਰੀਆਂ ਨੂੰ ਰੋਕਿਆ ਗਿਆ, ਜਿਹੜੇ ਲੁਧਿਆਣਾ ਦੀ ਖੂਬਸੂਰਤੀ ਲਈ ਅਤੇ ਲੋਕਾਂ ਦੇ ਆਰਾਮ ਲਈ ਬਣਾਏ ਗਏ ਵੈਲੀ 'ਚ ਲੱਗੇ ਦਰਖਤਾਂ ਦੀ ਬਾੜ ਪ੍ਰੋਟੈਕਸ਼ਨ ਵਾਲ ਨੂੰ ਤੋੜ ਰਹੇ ਸਨ। ਇਸ ਮੌਕੇ ਕੌਂਸਲਰ ਸਾਹਿਬਾਨ ਅਤੇ ਆਮ ਲੋਕਾਂ ਦੇ ਵੱਲੋਂ ਵੀ ਸਖਤ ਵਿਰੋਧ ਕੀਤਾ ਗਿਆ।
ਮੇਰੀ ਬੇਨਤੀ ਸੁਣ ਲਓ, ਬਾਈਟ ਦੇਣ ਦਾ ਅਧਿਕਾਰ ਨਹੀਂ ਹੈ ਸਾਨੂੰ। ਫਿਰ ਮੈਂ ਉਧਰਲੇ ਪਾਸੇ ਵੀ ਉਹ ਚੀਜ਼ ਹੋਊਗੀ, ਤੁਹਾਨੂੰ ਦਿੱਕਤ। ਡੀਐਫ ਸਾਹਿਬ ਬਾਰਾਂ ਤਰੀਕ ਨੂੰ ਦੇਣਗੇ, ਸਾਰੀ ਰਿਪੋਰਟ ਸਬਮਿਟ ਕਰਾਂਗੇ।
ਜੋ ਇਹਨਾਂ ਨੇ ਕਿਹਾ ਆ, ਜੋ ਪੱਟਿਆ ਗਿਆ, ਉਹ ਤੁਹਾਡੇ ਵੱਲੋਂ ਪੱਟਿਆ ਗਿਆ?
ਮੈਂ ਤੁਹਾਨੂੰ ਬਾਈਟ ਦੇਣ ਦਾ ਮੇਰੇ ਕੋਲ ਅਧਿਕਾਰ ਨਹੀਂ ਹੈਗਾ ਵੀਰ, ਮੈਂ ਤੁਹਾਨੂੰ ਕਰ ਦਾਂਗਾ, ਜਾਂ ਤਾਂ ਮੈਨੂੰ ਪਰਮਿਸ਼ਨ ਲੈ ਲੈਣ ਦਿਓ ਇੱਕ ਵਾਰ, ਮੈਂ ਡੀਐਫਓ ਸਾਹਿਬ ਤੋਂ
ਇਹੀ ਪੁੱਛਣਾ ਚਾਹੁੰਦੇ ਕਿ ਜੋ ਪੱਟਿਆ ਗਿਆ
ਇੱਕ ਵਾਰ ਦੇ ਲੈਣ ਦਿਓ, ਇੱਕ ਇੱਕ ਵਾਰ ਮੈਂ ਕਰ ਲੈਂਦਾ, ਪਹਿਲਾਂ ਪੁੱਛ ਕੇ।
ਸਾਰੇ ਇਕੱਠੇ ਕਰ ਲਓ ਯਾਰ, ਪਲੀਜ਼।
ਸਾਰੇ ਇਕੱਠੇ ਕਰ ਰਹੇ।
ਅੱਜ ਜਿਹੜੇ ਮੀਟਿੰਗ ਬੁਲਾਈ ਆ ਤੁਸੀਂ, ਸਾਰੇ ਡਿਪਾਰਟਮੈਂਟ ਆਏ, ਉਹ ਥੱਲੇ ਕਰੋ ਮਾੜਾ।
ਥੋੜਾ ਥੱਲੇ ਰੱਖ ਲਓ ਯਾਰ,
ਥੋੜਾ ਥੱਲੇ,
ਥੋੜਾ ਥੱਲੇ ਕਰ ਲਓ ਯਾਰ, ਮਾੜਾ ਜਿਹਾ ਚਿਹਰਾ ਦਿਖਣਾ ਚਾਹੀਦਾ।
ਤੁਸੀਂ ਭਾਜੀ ਥੱਲੇ ਕਰ ਲਓ।
ਗੋਗੀ ਜੀ ਦਾ ਚਿਹਰਾ ਨਜ਼ਰ ਆ ਨਹੀਂ ਆ ਰਿਹਾ।
ਸਰ, ਥੱਲੇ ਕਰ ਲਓ।
ਹਾਂਜੀ ਸਰ, ਅੱਜ ਜਿਹੜੇ ਪ੍ਰੈਸ ਕੀ ਮਾਮਲਾ?
ਸਰ, ਅੱਜ ਇਹ ਸੀਗਾ, ਆਹ ਸਾਡੀ ਲਈਅਰ ਵੈਲੀ ਹੈਗੀ ਆ, ਇਹਦੇ ਨਾਲ ਫੋਰੈਸਟ ਡਿਪਾਰਟਮੈਂਟ ਨੇ ਬਿਨਾਂ ਇਨਫੋਰਮੇਸ਼ਨ ਇਨਫੋਰਮ ਕੀਤੇ ਕਾਰਪੋਰੇਸ਼ਨ ਨੂੰ ਇੱਥੇ ਇਹਨਾਂ ਨੇ ਆਹ ਸਾਰੇ ਡਿਮੋਲਿਸ਼ ਕਰਤੇ। ਸਾਡੇ ਐਡੀ ਸੋਹਣੀ ਇੱਥੇ ਗ੍ਰੇਨਾਈਟਸ ਦੇ ਨਾਲ ਸਾਡੇ ਡ- ਅ, ਦੀਵਾ- ਅ, ਬਣਾਏ ਹੋਏ ਸੀਗੇ, ਟਰੀ ਗਾਰਡ ਜੇ ਬਣਾਏ ਹੋਏ ਸੀਗੇ, ਲੋਕਾਂ ਦੇ ਬੈਠਣ ਨੂੰ ਬਣਾਏ ਸੀ, ਟਰੀ ਗਾਰਡ ਬਣਾਏ ਹੋਏ ਸੀਗੇ, ਤੇ ਉਹ ਬਿਨਾਂ ਇਨਫੋਰਮੇਸ਼ਨ ਦਿੱਤੇ ਇਹਨਾਂ ਨੇ ਕੀਤੇ, ਜਿਹ 'ਚ ਮੈਂ ਅੱਜ ਰੇਂਜਰ ਆਪਣੇ ਜਿਹੜੇ ਹੈਗੇ ਨੇ ਫੋਰੈਸਟ ਦੇ ਮਿਸਟਰ
ਲੋਕਾਂ ਦੇ ਬੈਠਣ ਵਾਸਤੇ।
ਯਾਰ, ਥੋੜਾ ਜਗ੍ਹਾ ਦੇ ਦਿਓ, ਕਿਉਂ ਇੰਨਾ ਚੜ ਕੇ ਆ ਗਏ?
ਕੁਲਜੀਤ ਸਿੰਘ ਔਰ ਅ, ਆਪਣੇ ਗਗਨੇਜਾ ਜੀ ਜਿਹੜੇ ਬੀ ਐਂਡ ਆਰ ਦੇ ਨੇ, ਔਰ ਸਾਰਿਆਂ ਨੂੰ ਅੱਜ ਇੱਥੇ ਬੁਲਾ ਕੇ ਅ, ਤੁਹਾਡੇ ਸਾਹਮਣੇ ਅਸੀਂ ਗੱਲ ਕੀਤੀ ਹੈਗੀ ਵੀ ਇਹਦੀ ਜ਼ਿੰਮੇਵਾਰੀ ਕਿਹਦੀ ਬਣਦੀ ਹੈ।
ਥੋੜਾ ਮਾੜਾ ਜਿਹਾ ਅੱਗੇ ਹੋ ਜਾਓ ਤੁਸੀਂ ਯਾਰ, ਪਾਗਲ।
ਇਹਦੀ ਜ਼ਿੰਮੇਵਾਰੀ ਅਸੀਂ ਫਿਕਸ ਕਰਨੀ ਹੈ ਵੀ ਕਿਹੜੇ ਆਫੀਸਰ ਦੀ ਨੈਗਲੀਜੈਂਸੀ ਆ ਜਿਹਦੇ ਕਰਕੇ ਸਾਡਾ ਪਬਲਿਕ ਜੋ ਵੈਲਥ ਹੈਗੀ ਆ, ਪਬਲਿਕ ਪ੍ਰਾਪਰਟੀ ਹੈਗੀ ਆ, ਉਹਨੂੰ ਡੈਮੇਜ ਹੋਇਆ ਹੈਗਾ, ਔਰ ਕਿਸ ਤਰੀਕੇ ਨਾਲ ਐਨ ਜੀ ਟੀ ਦੀਆਂ ਜੋ ਨੋਰਮ ਸੀਗੀਆਂ ਇਹਨਾਂ ਨੂੰ ਫੁੱਲਫਿਲ ਕਰਨੀਆਂ ਚਾਹੀਦੀਆਂ ਸੀਗੀਆਂ, ਉਹਨਾਂ ਨੂੰ ਅਡੋਪਟ ਕਰਨਾ ਚਾਹੀਦਾ ਸੀ, ਉਹ ਨੋਰਮਸ ਨੂੰ ਇਹਨਾਂ ਨੇ ਕਿਉਂ ਨਹੀਂ ਕੀਤਾ? ਐਡੀ ਕੀ ਕਾਹਲੀ ਸੀਗੀ ਵੀ ਜੇ ਤੁਸੀਂ ਜੇ ਐਨ ਜੀ ਟੀ ਦੀਆਂ ਜਿਹੜੀਆਂ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਦੀਆਂ ਜੋ ਨੋਰਮ ਸੀਗੀਆਂ, ਜੋ ਫੋਰੈਸਟ ਡਿਪਾਰਟਮੈਂਟ ਨੇ ਇਹਨਾਂ ਨੂੰ ਅਵੇਅਰ ਵੀ ਕੀਤਾ ਸੀ, ਜੋ ਮੇਰੇ ਕੋਲ ਲੈਟਰ ਉਹਨੇ ਪੜ੍ਹਾਈ ਆ ਆਪਣੇ ਰੇਂਜਰ ਸਾਹਿਬ ਨੇ, ਕਿ ਜਿਸ 'ਚ ਲਿਖਿਆ ਵੀ ਐਲ I T ਨੂੰ, ਆਪਣੇ ਲੁਧਿਆਣਾ Improvement Trust plus Municipal Corporation Ludhiana, GLADA ਨੂੰ, ਸਾਰਿਆਂ ਨੂੰ ਲਿਖ ਕੇ ਭੇਜਿਆ ਸੀਗਾ ਵੀ ਇੱਦਾਂ ਕਰਕੇ ਇੱਥੇ ਐਨ ਜੀ ਟੀ ਦੀਆਂ ਨੋਰਮਸ ਆ ਜਿਹੜੀਆਂ, ਤੁਸੀਂ ਉਹਨਾਂ ਨੂੰ ਫੋਲੋ ਕਰੋ, ਪਰ ਕਿਸੇ ਨੇ ਉਹ ਫੋਲੋ ਨਹੀਂ ਕੀਤੀਆਂ, ਕਿਸੇ ਆਫੀਸਰ ਨੇ ਵੀ। ਤੇ ਉਹਦੀ ਜ਼ਿੰਮੇਵਾਰੀ ਜਦੋਂ ਕੰਸਟਰਕਸ਼ਨ ਇੱਥੇ ਚੱਲ ਰਹੀ ਸੀ, ਪਰ ਉਹਦੇ 'ਚ ਫੋਰੈਸਟ ਡਿਪਾਰਟਮੈਂਟ ਵੀ ਸ਼ੱਕ ਦੇ ਘੇਰੇ 'ਚ ਆ ਵੀ ਤੁਸੀਂ ਉਦੋਂ ਕਿਉਂ ਨਹੀਂ ਰੋਕਿਆ ਗਿਆ, ਉਦੋਂ ਤੁਸੀਂ ਕਿਉਂ ਨਹੀਂ ਆ ਕੇ ਚੈੱਕ ਕੀਤਾ ਵੀ ਤੁਹਾਡੀ ਇੱਥੇ ਕੰਸਟਰਕਸ਼ਨ ਚੱਲ ਰਹੀ, ਵੀ ਤੁਹਾਡੇ ਆਪਣੇ ਸਾਡੇ ਟਰੀਜ਼ ਦੇ ਵਿੱਚ ਜੋ ਇਹਨਾਂ ਨੂੰ ਜਿੰਨੀ ਚਾਹੀਦੀ ਇੱਕ ਮੀਟਰ ਦੇ ਅ, ਘੇਰਾ ਚਾਹੀਦਾ ਹੁੰਦਾ ਕਮ ਸੇ ਕਮ ਇਹਨਾਂ ਨੂੰ ਪਾਣੀ ਵਗੈਰਾ ਇਰੀਗੇਸ਼ਨ ਦੇਣ ਵਾ ਇਰੀਗੇਟ ਕਰਨ ਵਾਸਤੇ, ਉਹ ਕਿਉਂ ਨਹੀਂ ਫੋਲੋ ਕੀਤਾ ਗਿਆ? ਇਹ ਸਾਰੀਆਂ ਚੀਜ਼ਾਂ ਦੇ ਵਿੱਚ ਸਾਰੇ ਆਫੀਸਰਸ ਦੀ ਮੀਟਿੰਗ ਹੁਣ ਮੈਂ ਬੁੱਧਵਾਰ ਨੂੰ ਬਾਰਾਂ ਵਜੇ ਡੀ ਜ਼ੋਨ ਤੇ ਬੁਲਾਈ ਹੈਗੀ ਆ।
ਸਰ, ਜੇ ਤੋੜਿਆ ਗਿਆ, ਉਹਦੇ ਵਿੱਚ ਕਾਗਜ਼ਾਂ ਵਿੱਚ ਲਿਖਿਆ ਗਿਆ ਸੀ ਕਿ ਇੱਦਾਂ ਤੋੜਨਾ?
ਨਹੀਂ ਨਹੀਂ ਨਾ ਲਿਖਿਆ ਗਿਆ ਨਾ, ਉਹ 'ਚ ਡਿਮੋਲੀਸ਼ਨ ਤਾਂ ਆਰਡਰ ਹੀ ਹੈ ਨਹੀਂ ਗੇ।
लेकिन सर, एन जी टी के रूल्स रूल्स के मुताबिक पहले क्यों नहीं देखा गया?
हाँ जी, मैं वही तो भैया मैं भैया वही तो बोल रहा हूँ, इसमें देखते हैं अभी एम सी जिम्मेवार है या फॉरेस्ट डिपार्टमेंट जिम्मेवार है, कौन ऑफिसर जिम्मेवार है।
कोई कितने राजनीति कोई
जो ऑफिसर जिम्मेवार होगा उसके जो भी बनेगी कार्रवाई करेंगे। वो ये तो है नहीं अभी उसका पैसा हम कारपोरेशन की जेब से, पब्लिक के जेब से दोबारा निकालें। वो पैसा तो फिर वही जिम्मेवार होगा, चाहे वो कंट्रैक्टर हो, चाहे वो कारपोरेशन का ऑफिसर हो, चाहे वो फॉरेस्ट डिपार्टमेंट का ऑफिसर हो, जिसकी भी जिम्मेवारी फिक्स होगी उसके ऊपर लागू होगी, वो करेंगे वो। ये तो मे भी हो सकता है पिछली सरकारों में दबाव के कारण ही तो ऑफिसरों को इन्होंने गलत काम करवाए हैं, जो
कितने राजनीतिक दबाव तो नहीं ਸੀਗਾ?
ਸਰ, ਜਿਹੜਾ ਠੇਕੇਦਾਰ ਆਇਆ, ਠੇਕੇਦਾਰ ਨੇ ਕੀ ਕਿਹਾ?
अब नहीं है।
ਮੇਰੇ ਕੋਲ ਪੂਰੇ ਹੋ ਜਾਣ ਵਾਲੇ।
ਠੇਕੇਦਾਰ ਨੇ ਤਾਂ ਠੇਕੇਦਾਰ ਨੂੰ ਤਾਂ ਜੋ ਦਿੱਤਾ ਗਿਆ ਉਹਨੇ ਉਸ ਹਿਸਾਬ ਨਾਲ ਜੋ ਆਫਿਸ, ਮੇਰੀ ਗੱਲ ਸੁਣੋ, ਠੇਕੇਦਾਰ ਕੀ ਹੁੰਦੇ ਨੇ? ਠੇਕੇਦਾਰ ਨੂੰ ਤਾਂ ਐਸਡੀਓ, ਐਕਸੀਅਨ, ਜੇਈ, ਐਸਸੀ ਚਲਾਉਂਦੇ ਨੇ ਨਾ। ਜੇ ਇਹਨਾਂ ਇਹਨਾਂ ਦੀ ਜ਼ਿੰਮੇਵਾਰੀ ਬਣਦੀ ਹੈ ਨਾ ਵੀ ਆ ਕੇ ਦੇਖਣ ਵੀ ਬਾਕੀ ਯਾਰ ਇਹ ਜਿਹੜੀਆਂ ਐਨਜੀਟੀ ਨੋਰਮਸ ਇਹਨੇ ਫੋਲੋ ਕੀਤੀਆਂ, ਅਸੀਂ ਇਹਨੂੰ ਡਾਇਰੈਕਸ਼ਨ ਦਿੱਤੀ ਆ। ਜੇ ਨਹੀਂ ਡਾਇਰੈਕਸ਼ਨ ਦਿੱਤੀ ਤਾਂ ਇਹਨਾਂ ਦੀ ਜ਼ਿੰਮੇਵਾਰੀ ਬਣਦੀ ਹੈ। ਜੇ ਉਹਨਾਂ ਨੇ ਡਾਇਰੈਕਸ਼ਨ ਦਿੱਤੀ, ਉਹਦੇ ਬਾਵਜੂਦ ਠੇਕੇਦਾਰਾਂ ਨੇ ਕੀਤੀ ਹੈ, ਫਿਰ ਇਹਦੀ ਨੈਗਲੀਜੈਂਸੀ ਹੈ। ਆਫਟਰ ਕਿਸੇ ਨਾ ਕਿਸੇ ਦਾ ਅ, ਜ਼ਿੰਮੇਵਾਰੀ ਫਿਕਸ ਹੋਏਗੀ ਨਾ।
ਜੋ ਵੀ ਗਲਤ ਨਿਕਲਿਆ ਉਸ ਉਹਦਾ।
ਬਿਲਕੁਲ, ਜੋ ਵੀ ਹੋਏਗਾ। ਦੇਖੋ ਬ੍ਰਦਰ, ਇਹਦੇ 'ਚ ਪਬਲਿਕ ਦਾ ਪੈਸਾ ਪਹਿਲਾਂ ਹੀ ਬਹੁਤ ਲੁੱਟਿਆ ਫੁੱਟਿਆ ਗਿਆ ਔਰ ਮਿਸਮੈਨੇਜਮੈਂਟ ਹੋਈ ਆ। ਅਸੀਂ ਉਹ ਪੈਸਾ ਨਹੀਂ ਖਰਾਬ ਹੋਣ ਦੇਣਾ, ਉਹ ਪੈਸੇ ਨੂੰ ਅਸੀਂ ਸਹੀ ਢੰਗ ਨਾਲ ਲਾਉਣਾ ਔਰ ਪ੍ਰੋਪਰ ਵੇ ਨਾਲ ਪਬਲਿਕ ਨੂੰ ਉਹਦੀਆਂ ਸਰਵਿਸਿਜ਼ ਦੇਣੀਆਂ ਹੈਗੀਆਂ ਨੇ। ਹਾਂਜੀ ਹਾਂਜੀ, thank you.
ਠੀਕ ਹੈ ਸਰ।
ਹਾਂਜੀ ਮੈਮ, ਕੀ ਨਾਮ ਆ ਜੀ ਆਪਣਾ ਤੇ?
ਕੀ ਮੈਮ ਤੁਸੀਂ?
ਮੈਂ ਅੰਮ੍ਰਿਤ ਵਰਸ਼ਾ ਰਾਮਪਾਲ, ਕਾਉਂਸਲਰ, ਵਾਰਡ ਨੰਬਰ ਪਝੱਤਰ।
ਇੱਥੇ ਕੀ ਮਤਲਬ ਪ੍ਰੋਬਲਮ ਆਈ?
ਤੁਹਾਨੂੰ ਤੁਹਾਨੂੰ ਕੀ ਲੱਗਦਾ ਹੈ, ਜਿਹੜੀ ਇਹ ਕਾਰਵਾਈ ਕੀਤੀ ਗਈ ਹੈ, ਕੀ ਸਮਝ ਤੁਸੀਂ?
ਇਹ ਦੇਖੋ, ਮੈਂ ਤੇ ਕਾਰਵਾਈ ਜਿੱਥੋਂ ਤੱਕ ਮੇਰਾ ਦਿਮਾਗ ਕਹਿੰਦਾ ਹੈ ਵੀ ਇਹ ਜਿਹੜੇ ਆਫੀਸਰਸ ਨੇ, ਕੋਰਟਾਂ ਵਿੱਚ ਤਰੀਕਾਂ ਹੁੰਦੀਆਂ ਨੇ, ਉਹ ਜਦੋਂ ਕੋਈ ਤਰੀਕ ਆਉਂਦੀ ਹੈ, ਕੋਈ ਨਾ ਕੋਈ ਕਾਰਵਾਈ ਪਾ ਕੇ ਤੇ ਚਲੇ ਜਾਂਦੇ ਆ। ਇਹ ਤੇ ਦੇਖਦੇ ਨੇ ਵੀ ਕਿਹੜੀ ਕਾਰਵਾਈ ਕਿੱਥੇ ਜਿ- ਜਿੱਥੇ ਪਾਣੀ ਹੈ। ਪਰ ਜਿਹੜਾ ਇਹ ਚੀਜ਼ ਹੋਈ ਹੈ, ਸਾਡਾ ਬਹੁਤ ਨੁਕਸਾਨ ਹੋਇਆ ਹੈ, ਬਹੁਤ ਜ਼ਿਆਦਾ।
ਕੀ ਪ੍ਰੋਬਲਮ ਆਈ ਸੀ ਇਹਦੇ ਵਿੱਚ?
ਮੈਨੂੰ ਤਾਂ ਸਮਝ ਨਹੀਂ ਆਉਂਦੀ। ਕੋਈ ਪ੍ਰੋਬਲਮ ਨਹੀਂ, ਤੁਸੀਂ ਉਹਨੂੰ ਦੇਖੋ। ਆਪਾਂ ਅਗਰ ਕਿਸੇ ਪੇੜ ਦੀ ਕੋਈ ਤੁਸੀਂ ਸੋਚਦੇ ਆ ਕਿ ਜਿਹੜਾ ਵੀ ਇਹਨਾਂ ਦਾ ਐਨਜੀਟੀ ਦਾ ਜਾਈਏ, ਬਿਲਕੁਲ ਬਿਲਕੁਲ ਫੋਲੋ ਕੀਤਾ ਹੋਇਆ ਹੈ। ਅਸੀਂ ਤੇ ਜਦੋਂ ਇਹ ਵਾਟਰ ਫਰੰਟ, ਮੈਂ ਇਸ ਏਰੀਏ ਦੀ ਕਾਉਂਸਲਰ ਹਾਂ, ਮੈਂ ਔਰ ਜਿਹੜੇ ਪੁਰਾਣੇ ਇਸ ਵੇਲੇ ਅ- ਭਾਰਤ ਭੂਸ਼ਣ ਆਸ਼ੂ ਜੀ ਸੀ, ਅਸੀਂ ਤੇ ਇੱਥੇ ਯੂਨੀਵਰਸਿਟੀ ਤੋਂ ਰਿਟਾਇਰਡ ਲੋਕ ਲਿਆ ਕੇ ਕੰਸਲਟ ਕਰ ਕਰਕੇ ਵੀ ਪੇੜਾਂ ਨੂੰ ਕਿਸ ਤਰ੍ਹਾਂ ਅਸੀਂ ਕਰੀਏ। ਤੁਸੀਂ ਜਿਹੜਾ ਪਾਸੇ ਕਹਿੰਦੇ ਕੰਕਰੀਟ, ਮੈਨੂੰ ਕਿਤੇ ਵੀ ਨਜ਼ਰ ਦਿਖਾ ਦੇ। ਇੱਕ ਸਾਈਡ ਤੇ ਜ਼ਰੂਰ ਸਾਈਕਲ ਦਾ ਟਰੈਕ ਹੈਗਾ ਉੱਥੇ, ਬਾਕੀ ਜਿੱਧਰ ਉਧਰ ਵਾਕਿੰਗ ਹੈ, ਕਿਤੇ ਵੀ ਕੋਈ ਕੰਕਰੀਟ ਨਹੀਂ ਹੈਗੀ, ਕਿਤੇ ਵੀ ਕੋਈ ਟਾਇਲ ਨਹੀਂ ਹੈਗੀ। ਜੇ
ਜਦੋਂ ਬਣਾਇਆ ਗਿਆ ਉਦੋਂ ਨਹੀਂ ਇਹਨਾਂ ਨੇ ਦੇਖਿਆ ਕਿ ਆਹ ਚੀਜ਼ ਹੋਣੀ ਚਾਹੀਦੀ?
ਮੈਨੂੰ ਤੇ ਇਹੀ ਹੈਰਾਨ ਹੈ, ਬਣਾਇਆ ਮੈਂ ਤਿੰਨ ਸਾਲ ਹੋ ਗਏ ਨੇ ਇਹਨੂੰ, ਲੋਕ ਸੈਰ ਕਰ ਰਹੇ ਨੇ, ਬਣ ਕੇ ਕੰਪਲੀਟ ਹੋ ਚੁੱਕਿਆ।
ਤੇ ਹੁਣ ਹੀ ਕਿਉਂ ਆਇਆ? ਜਿਵੇਂ ਕਿ ਅ, ਦੂਜੀ ਪਾਰਟੀ ਆ ਗਈ ਹੈ ਜਾਂ ਕਿੱਦਾਂ ਵੀ, ਉਹਦੇ ਕਰਕੇ ਤਾਂ ਨਹੀਂ?
ਹੁਣ ਨਹੀਂ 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 ਮੈਨੂੰ ਨਹੀਂ ਲੱਗਦਾ ਇਹ ਪੋਲੀਟੀਕਲ ਨਹੀਂ, ਇਹ ਤੇ ਸਾਰਿਆਂ ਦਾ ਲੁਧਿਆਣਾ ਹੈ, ਸਾਰਿਆਂ ਦੀ ਇਹ ਸ਼ਾਨ ਸੀ।
ਇੱਕ ਮਲਹਾਰ ਰੋਡ ਤੁਹਾਡੇ ਏਰੀਏ 'ਚ ਹੀ ਆਉਂਦਾ ਹੈ?
ਹਾਂਜੀ, ਮਲਹਾਰ ਰੋਡ ਦੀ ਸਾਈਡ ਜਾਂਦਾ।
ਉੱਥੇ ਵੀ ਜਿਵੇਂ ਬਣੀ ਸੀ ਅ, ਟਾਇਲ ਲਾਈ ਗਈ, ਇੰਟਰਲੋਕਿੰਗ ਟਾਇਲ ਪੇੜਾਂ ਨਾਲ ਲਗਾ, ਜਿਸ ਤਰ੍ਹਾਂ ਐਨਜੀਟੀ ਦੇ ਆਰਡਰ ਆਇਆ ਸੀ ਕਿ ਟਾ- ਅ, ਪੇੜ ਦੇ ਨਾਲ ਵੀ ਬਿਲਕੁਲ ਟਾਇਲ ਲਗਾਤੀ ਹੈ, ਉਸ ਨਾਲ ਪ੍ਰੋਬਲਮ ਆਏਗੀ। ਤੁਹਾਨੂੰ ਲੱਗਦਾ ਨਹੀਂ ਉਸ ਵੇਲੇ ਵੀ ਐਮਸੀ ਦੇ ਆਫੀਸਰ ਦੀ ਕੋਈ
ਨਹੀਂ, ਐ- ਬਿਲਕੁਲ ਬਿਲਕੁਲ, ਉਹ ਤੇ ਉਹਨਾਂ ਨੂੰ ਦੇਖਣਾ ਚਾਹੀਦਾ। ਮੈਂ ਵੀ ਦੇਖ ਕੇ ਮੈਂ ਵੀ ਦੇਖ ਕੇ ਉਹਨਾਂ ਨੂੰ ਕਿਹਾ, ਕੰਮ ਰੁਕਵਾਇਆ, ਉਸ ਤੋਂ ਬਾਅਦ ਕਿਹਾ ਵੀ ਇਹ ਟਾਈਲਾਂ ਪਟਵਾਓ।
ਉਖਾੜੀਆਂ ਨੇ।
ਉਖੜਵਾਓ ਟਾਈਲਾਂ।
ਅਜਿਹੇ ਪਬਲਿਕ ਸਟਰਕਚਰ।
ਨਹੀਂ ਨਹੀਂ, ਉਹ ਜੇ ਠੇਕੇਦਾਰ ਦੇ, ਉਹ ਠੇਕੇਦਾਰ ਕੋਲੋਂ ਹੀ ਉਖੜਵਾਈਆਂ ਨੇ।
ਨਹੀਂ, ਫਿਰ ਪੈਸੇ ਪੈਸੇ ਤਾਂ ਲੱਗੇ, ਪੈਸੇ ਤਾਂ ਐਮਸੀ।
ਪੈਸ ਨਾ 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 ਨਾ, ਐਮਸੀ ਦਾ ਕਿਉਂ? ਠੇਕੇਦਾਰ ਨੇ ਅਜੇ ਪੇਮੈਂਟ ਐਮਸੀ ਕੋਲੋਂ ਲੈਣੀ ਹੈ, ਉਹ ਉਹਦੇ ਕੋਟ।
ਨਹੀਂ ਫਿਰ ਅ,
ਦੇਖੋ, ਜਦੋਂ ਆਪਾਂ ਘਰ ਵੀ ਬਣਾਉਂਦੇ ਆ ਨਾ, ਕਈ ਮਸਰੂਫੀਅਤ ਹੁੰਦੀਆਂ ਨੇ, ਲੇਬਰ ਕੰਮ ਕਰਕੇ ਚਲੀ ਜਾਂਦੀ ਹੈ, ਪਰ ਉਹ ਆਪਾਂ ਮਾਲਕ ਫਿਰ ਬਾਅਦ ਚ ਹੀ ਦੇਖਦਾ ਨਾ। ਜਦੋਂ ਦੇਖਿਆ ਉਦੋਂ ਆਪਾਂ ਉਹਨੂੰ ਅ, ਠੇਕੇਦਾਰ ਨੂੰ ਕਹਿਤਾ ਵੀ ਨਹੀਂ, this is not fair.
ਇੱਕ ਵਾਰੀ ਜਦੋਂ ਬਣਾਉਣ ਲੱਗੇ, ਇੱਕ ਵਾਰੀ ਨਕਸ਼ਾ ਬਣਦਾ ਪੂਰਾ ਪਤਾ ਲੱਗਾ।
ਵੀ ਬਿਲਕੁਲ ਬਿਲਕੁਲ
ਨਕਸ਼ਾ ਹਾਂ ਹਾਂ ਨਕਸ਼ਾ ਆਪ ਬਣਾਉਂਦਾ ਹੈ?
ਨਾ ਨਾ, ਠੇਕੇਦਾਰ ਕਿਉਂ ਬਣਾਉਂਦਾ ਹੈ ਸਾਡੇ?
ਐਮਸੀ ਦੇ ਇੰਜੀਨੀਅਰ ਕੀ ਕਾਰਵਾਈ ਹੁੰਦੀ ਹੈ?
ਹੈ?
ਐਮਸੀ ਤੇ ਕੀ ਕਾਰਵਾਈ ਕਰਦੇ?
ਨਹੀਂ, ਐਮਸੀ ਦੇ ਤਾਂ ਤਾਂ ਹੀ ਜੇ ਸਾਨੂੰ ਉਹ ਚ ਕੋਈ ਨੁਕਸ ਨਜ਼ਰ ਆਏਗਾ।
ਮਤਲਬ ਇਹ ਗਲਤੀ ਸਾਰੀ ਠੇਕੇਦਾਰ ਦੀ ਹੁੰਦੀ ਹੈ?
ਨਹੀਂ, ਠੇਕੇਦਾਰ ਦੀ ਨਹੀਂ, ਠੇਕੇਦਾਰ ਵੀ ਕਿਹੜਾ ਆਪ ਕਰਦਾ, ਉਹ ਤੇ ਲੇਬਰ ਹੈ। ਹੁਣ ਕੱਲ ਜਿਹੜੀ ਮਸ਼ੀਨ, ਜਿਹੜੀ ਜੇਸੀਬੀ ਆਈ ਹੈ, ਜਿਹੜੀ ਉਹ ਢਾਈ ਹੈ, ਅਸੀਂ ਜਿਹੜਾ ਕਿਸੇ ਆਫੀਸਰ ਉਹਨੇ ਤੇ ਆਰਡਰ ਕਰਤਾ, ਬਾਕੀ ਜੇਸੀਬੀ ਵਾਲੇ ਨੇ ਕਿੱਥੋਂ ਤੱਕ ਢਾਤਾ, ਕੀ ਢਾਤਾ, ਉਹਨੇ ਤੇ ਪੰਜਾ ਲੈ ਕੇ ਚਲਾਤਾ, ਸਾਡੇ ਤਾਂ ਸਾਰਾ ਨਾਸ ਮਾਰਤਾ। ਇਹ ਲੇਬਰ ਜਿਹੜੀ ਹੈ, ਇਹਨਾਂ ਨੂੰ ਬ- ਬਸ ਆਫੀਸਰਸ ਦੀ ਇਹ ਗਲਤੀ ਹੈ ਵੀ ਸਿਰ ਤੇ ਕਿਉਂ ਨਹੀਂ ਖੜਦੇ।
ਇਹ ਮੈਨੂੰ ਪਰਸ ਕੱਲ ਸ਼ਾਮ, ਪਰਸੋਂ ਸ਼ਾਮੀ।
ਫਿਰ ਤੁਸੀਂ ਕਿ ਉਹਨਾਂ ਨਾਲ ਗੋਗੀ ਗੋਗੀ ਜੀ ਨਾਲ ਗੱਲ ਕੀਤੀ?
ਨ- ਫਿਰ ਮੈਂ ਗੋਗੀ ਜੀ ਨੂੰ ਫੋਨ ਕੀਤਾ ਸਵੇਰੇ ਮਾਰਨਿੰਗ 'ਚ, ਕਿ ਸ਼ਾਮੀ ਮੈਨੂੰ ਸੱਤ ਵਜੇ ਪਤਾ ਲੱਗਾ ਤੇ ਗੋਗੀ ਜੀ ਨੂੰ ਫੋਨ ਕੀਤਾ। ਕੋਈ ਨਹੀਂ, ਗੋਗੀ ਜੀ ਕਿਤੇ ਮਸਰੂਫ ਹੋ ਗਏ ਹੋਣੇ ਕੱਲ। ਫਿਰ ਅਸੀਂ ਮੇਅਰ ਸਾਹਿਬ, ਕਮਿਸ਼ਨਰ ਸਾਹਿਬ ਸਾਰੇ ਲਿਆ ਕੇ ਦੇਖਿਆ, ਉਹਨਾਂ ਨੂੰ ਲੀਗਲ ਨੋਟਿਸ। ਔਰ ਮੈਂ ਤਾਂ ਤੁਹਾਨੂੰ ਪਤਾ ਬਹੁਤ ਇਸ ਕੰਮ 'ਚ ਬਹੁਤ ਸਖਤ ਵਰਡ ਯੂਜ਼ ਕਰ ਦਿੰਦੀ ਹਾਂ। ਮੈਂ ਕਿ ਵੀ ਪਰਚਾ ਦਰਜ ਕਰਾਓ ਜੀ, ਜਿਹਦੇ ਨਾਲ ਅਗਲੇ ਨੂੰ ਮੈਂ ਅ, ਨਸੀਹਤ ਆਣੀ ਚਾਹੀਦੀ ਵੀ ਇੰਨੀ ਪਿਆਰੀ ਚੀਜ਼ ਅਗਰ ਕਿਸੇ ਨੇ ਬੰਨ ਵੀ ਗਈ ਹੈ ਤੇ ਜਾਂ ਤੇ ਪਹਿਲੇ ਰੋਕੋ, ਜੇ ਬਣ ਗਈ ਹੈ ਤੇ ਫਿਰ ਕਮ ਸੇ ਕਮ ਸਾਨੂੰ ਕੌਨਫੀਡੈਂਸ 'ਚ ਤੇ ਲਓ।
S M Z Punjab ਦੇ ਲਈ ਲੁਧਿਆਣਾ ਤੋਂ ਹਰਜੀਤ ਸਿੰਘ ਦੀ ਰਿਪੋਰਟ।
ਸਾਵਧਾਨ, ਖੁੱਲਾ ਚੈਲੰਜ ਤੇ ਗੁੰਮਰਾਹ ਕਰਨ ਵਾਲਿਆਂ ਤੋਂ ਰਹੋ ਸਾਵਧਾਨ। ਕਾਲੇ ਇਲਮ ਨਾਲ ਮੌਤ ਵੀ ਹੋ ਸਕਦੀ ਹੈ। ਪਸ਼ੂ ਫਸਲ ਨੁਕਸਾਨ, ਕੋਰਟ ਕਚਹਿਰੀ, ਜ਼ਮੀਨ ਜਾਇਦਾਦ ਦਾ ਬਟਵਾਰਾ। ਜੇਕਰ ਤੁਹਾਡਾ ਲੜਕਾ ਲੜਕੀ ਜਾਂ ਪਤੀ ਪਤਨੀ ਕਹਿਣੇ ਤੋਂ ਹੈ ਬਾਹਰ, ਤਾਂ ਮੀਆਂ ਭਾਰਤੀ ਜੀ ਨੂੰ ਜ਼ਰੂਰ ਮਿਲੋ। ਕੰਮ ਚਾਹੇ ਕੋਈ ਵੀ ਹੋਵੇ, ਸਿਰਫ ਪੰਜ ਮਿੰਟ 'ਚ ਕਰਨਗੇ ਸਮਾਧਾਨ। ਗਰੰਟੀ ਅਸ਼ਟਾਮ ਪੇਪਰ ਤੇ ਲਿਖ ਕੇ ਲਓ। ਜਿਵੇਂ ਮਨਚਾਹਾ ਵਸ਼ੀਕਰਨ, ਮੁੱਠੀਕਰਨ ਕਰਵਾਓ ਜਾਂ ਤੁੜਵਾਓ, ਘਰ ਵਿੱਚ ਕਲੇਸ਼ ਰਹਿਣਾ, ਪਤੀ ਪਤਨੀ ਵਿੱਚ ਅਣਬਣ, ਕੀਤਾ ਕਰਾਇਆ ਪੈਸੇ ਵਿੱਚ ਬਰਕਤ ਨਾ ਹੋਣਾ, ਹਰ ਜਗ੍ਹਾ ਤੋਂ ਨਿਰਾਸ਼ ਪ੍ਰੇਮੀ ਪ੍ਰੇਮਿਕਾ ਆਪਣਾ ਪਿਆਰ ਪਾਉਣ ਲਈ ਇੱਕ ਵਾਰ ਮੀਆਂ ਭਾਰਤੀ ਜੀ ਨੂੰ ਜ਼ਰੂਰ ਮਿਲਣ। ਪਤਾ ਆਰਤੀ ਚੌਂਕ, ਫਿਰੋਜ਼ਪੁਰ ਰੋਡ, ਲੁਧਿਆਣਾ। ਆਉਣ ਤੋਂ ਪਹਿਲਾਂ ਫੋਨ ਜ਼ਰੂਰ ਕਰੋ।
ਅਠਾਨਵੇਂ ਇੱਕ ਸੌ ਪਚਵੰਜਾ ਇੱਕ ਸੌ ਵੀਹ ਪੰਜਾਹ।